ਮੌਜੂ ਬੀਜਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦੇਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮੀਨਲ ਐਂਡ ਗੈਂਗਸਟਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰਦੀ ਰਹੀ ਹੈ ਉਸੇ ਮੌਮੇ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਯੋਗਿੰਸ਼ ਕੁਮਾਰ ਤੇ ਐਸਪੀਸੀਡੀ ਸਫਰਾਜ਼ ਆਲੋ ਡੀਐਸਪੀ ਰਾਜਪੂਰਾ ਵਿਕਰਮਪਰਾ ਇਨਚਾਰਜ ਸਪੈਸ਼ਲ ਸੈੱਲ ਰਾਜਪੁਰਾ ਇੰਸਪੈਕਟਰ ਹੈ ਰੀਵੋਪਰ ਆਈਡੀ ਟੀਮਾਂ ਨੇ ਇਹ ਦੋ ਖਿਆਤ ਜਿਹੜੇ ਗੈਂਗਸਟਰ ਜਿਹੜੇ ਲੋਰੈਂਸ ਬਿਸ਼ਨੂਈ ਤੇ ਗੂਰੀ ਢਲੋਂ ਜਿਹੜੇ ਯੂਐਸ ਚ ਅਮਰੀਕਾ ਚ ਬੈਠੇ ਗੈਂਗਸਟਰ ਨਾਲ ਲਿੰਕ ਚ ਆ ਗਈ ਹੈ ਤੇ ਉਹਨਾਂ ਦੇ ਇਸ਼ਾਰਿਆਂ ਤੇ ਨਸ਼ਾ ਤਸਕਰੀ ਫਿਰੌਤੀ ਅਤੇ ਕੰਟਰੈਕਟ ਟਾਰਗੇਟ ਕਿਲਿੰਗ ਦਾ ਕੰਮ ਕਰਦੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਮੱਤੀਬੋਰਡ ਦੇ ਸਟਿੰਗ ਸੋਫਿਸਟੀਕੇਟਿਡ ਇਸ ਤਰ੍ਹਾਂ ਜੀ ਇਹਨਾਂ ਤੋਂ ਬਰਾਮਦ ਕੀਤੇ ਗਏ ਤੇ 15 ਰਾਉਂਡ ਬਰਾਮਦ ਕੀਤੇ ਗਏ ਇਹ ਦੋ ਦੋਸ਼ੀ ਹਰਜਿੰਦਰ ਸਿੰਘ ਔਰ ਫਲਾਡੀ ਵਾਸੀ ਬਨੂਰ ਤੇ ਸੁੰਬੀ ਜਿਹੜਾ ਦੂਜਾ ਕ੍ਰਿਮੀਨਲ ਹੈ ਗਾਇ ਹੈ ਇਹਨਾਂ ਤੇ ਪਹਿਲਾਂ ਵੀ ਅਸਲਾ ਐਕਟ ਦੇ ਫਿਰੋਤੀ ਦੇ ਤੇ ਹੋਰ ਸੰਬੀਧ ਤਰਾਮਾ ਦੇ ਕਈ ਅਪਰਾਧਿਕ ਮਾਮਲੇ ਦਰਜ ਨੇ ਪਿਤੇ ਦੇ ਵੀ ਜਨਵਰੀ ਚ ਜਿਹੜਾ ਮੀਤ ਬੌਂਸਰ ਦਾ ਚੰ디ਗੜ੍ਹ ਚ ਕਤਲ ਹੋਇਆ ਸੀ ਬੜੀ ਬੇਰਹਿਮੀ ਨਾਲ ਉਹਨੂੰ ਮੌਤੇ ਘਾਟਾ ਰਿਆ ਗਿਆ ਸੀ ਉਸ ਕਤਲ ਦੀ ਜੰਦੀਗੜ ਦੀ ਵਾਰਦਾਤ ਵੀ ਇਹਨਾਂ ਦੋਨਾਂ ਦੋਸ਼ੀਆਂ ਦਾ ਹੱਥ ਹੈਗਾ ਤੇ ਇਹਨਾਂ ਦੋਨਾਂ ਦੋਸ਼ੀਆਂ ਦੀ ਅਰੈਸਟ ਨਾਲ ਤੇ ਤਿੰਨੇ ਪਿਸਤਲ ਜਿਹੜੇ ਅਸੀਂ ਰਿਕਵਰ ਕੀਤੇ ਇਹਦੇ ਨਾਲ ਜਿਹੜਾ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕੋਈ ਹੋਰ ਇਹਨਾਂ ਨੇ ਅੱਗੇ ਸਸੰਸਨੀ ਕੇਸ ਕਤਲ ਦੀ ਵਾਰਦਾਤ ਨੂੰ ਨਾਮ ਅੰਜਾਮ ਦੇਣਾ ਸੀ ਉਹਨੂੰ ਟਾਲਿਆ ਜਾ ਸਕਿਆ ਤੇ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਚਾਕ ਚੋਬੰਦਾ ਤੇ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਆ ਕਿ ਚੋਣ ਜਾਬਤਾ ਵੀ ਲੱਗਿਆ ਹੋਇਆ ਤੇ ਪਟੋਲਿੰਗ ਵੀ ਨਜ਼ਦੀਕ ਆ ਰਹੀ ਤੇ ਲਗਾਤਾਰ ਹੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪਟੋਲਿੰਗਾ ਕਰਕੇ ਫਲੈਗ ਮਾਰਚ ਕਰਕੇ ਅਚਨਚੇ ਚੈਕਿੰਗਾ ਕਰਕੇ ਪਟਿਆਲਾ ਪੁਲਿਸ ਨੇ ਇੱਕ ਸਰਗਰਮ ਮੁਹਿੰਮ ਜੜੀਆ ਜੋ ਕ੍ਰਿਮੀਨਲਸ ਦੇ ਖਿਲਾਫ ਚਲਾਈ ਹੋਈ ਆ ਤੇ ਇਸੇ ਮੁਹਿੰਮ ਦੀ ਲੜੀ ਚ ਇਸ ਮੋਡਿਊਲ ਨੂੰ ਜਿਹੜਾ ਬਸ ਕੀਤਾ ਗਿਆ ਜਿਹੜਾ ਦੂਜੇ ਮੂਲਕ 'ਚ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਹਿਲਾਂ ਵੀ ਵਾਅਦਾ ਤਾਂ ਕੀ ਲਿਆ ਤੇ ਅੱਗੇ ਵੀ ਕਿਸੇ ਨਾ ਕਿਸੇ ਵਾਅਦਾ ਤੋਂ ਅੰਜਾਮ ਦੇਣਾ ਸੀ ਉਹਨੂੰ ਵੀ ਠਾਲਿਆ ਜਾ ਸਕਦਾ। ਇਹ ਕੀ ਕੰਮ ਕਰ ਰਹੇ ਹੋ? ਇੱਕ ਕ੍ਰਿਮਨਲ ਨੇ ਜੀ ਕੰਮ ਤੇ ਕੋਰੀ ਨਹੀਂ ਇਹਨਾਂ ਦੇ ਹੀ ਕ੍ਰਾਈਮ ਪੇਸ਼ਾ ਲੋਕ ਨੇ। ਪਹਿਲਾਂ ਵੀ ਇਹਨਾਂ ਤੇ ਕਈ ਵੱਡੇ ਤਰ੍ਹਾਂ ਦੇ ਮਕਦਮੇ ਦਰਜ ਆ ਤੇ ਇਹਨਾਂ ਨੇ ਹੁਣ ਵੀ ਕਿਸੇ ਵੱਡੀ ਵਾਅਦਾ ਤੋਂ ਅੰਜਾਮ ਦੇਣਾ ਕਿਸੀ ਗੈਂਗ ਦਾ ਹਾਂਜੀ ਇਹ ਲਾਰੈਂਸ ਬਿਸ਼ਨੋਈ ਦਾ ਜਿਹੜਾ ਇੱਕ ਖਾਸ ਸਾਥੀ ਆ ਬੂਰੀ ਟਿਲ ਨੂੰ ਅਮਰੀਕਾ ਚ ਬੈਠਾ ਉਹਦੇ ਨਾਲ ਸੰਬੰਧਿਤ ਗੈਂਗਸਟਰ ਦੇ ਲੋਕ ਠੀਕ ਥੈਂਕ ਯੂ ਰੁਕ ਜਿਓ ਮੈਂ ਤੁਹਾਨੂੰ